302 ਦਾ ਪਰਚਾ ਕੀਤਾ ਕਿਉਂਕਿ ਇਹ ਮੌਤ ਨਹੀਂ, ਹੱਤਿਆ।
ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਨਹੀਂ ਹੱਤਿਆ ਹੈ, ਇਹ ਕਹਿਣਾ ਹੈ CM Bhagwant ਮਾਨ ਦਾ, ਜੋ ਕਿ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ। CM ਮਾਨ ਨੇ ਗੁਜਰਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਹੀ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਤੇ ਦੁੱਖ ਸਾਂਝਾ ਕੀਤਾ। ਇੱਥੇ ਪਹੁੰਚੇ CM ਮਾਨ ਨੇ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਕਿ ਮੁਲਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਤੇ ਪੁਲਿਸ ਨੇ ਅਰੈਸਟ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ। ਸੋ 302 ਦਾ ਪਰਚਾ ਕੀਤਾ ਕਿਉਂਕਿ ਇਹ ਮੌਤ ਨਹੀਂ, ਹੱਤਿਆ, ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ। ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹਨਾਂ ਦਾ ਲਿੰਕ ਸੀਗੇ, ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ, ਸੋ ਉਹ ਵੀ ਫੜੇ ਜਾਣਗੇ। 302 ਦਾ ਪਰਚਾ, ਮੌਤ ਦੀ ਸਜ਼ਾ।
ਮਾਨ ਸਾਹਿਬ, ਮੈਜਿਸਟ੍ਰੇਟ ਇਨਕੁਆਇਰੀ ਹੋਈ ਹੈ ਜੀ, ਡੀਸੀ ਸਾਹਿਬ ਨੇ ਕਰਾਈ ਹੈ ਜੀ, ਉਹ ਤੁਹਾਡੇ ਕੋਲ ਰਿਪੋਰਟ ਆਈ ਜੀ, ਉਹਦੇ ਚ ਕੌਣ ਕੌਣ ਲੋਕ ਦੋਸ਼ੀ ਨੇ ਜੀ?
ਰਣਜੀਤ ਸਿੰਘ ਦੇਖੋ, ਢਿੱਲੋਂ ਸਾਹਿਬ ਦੀ ਅਗਵਾਈ ਚ ਆਈਜੀ ਦੀ ਸਿੱਟ ਬਣਾਈ ਹੈ। ਇੱਕ ਵੀ ਬੰਦਾ, ਮੈਂ ਕਹਿੰਦਾ ਇਕੱਲੇ ਇੱਥੇ ਵਾਲੇ ਨਹੀਂ, ਹੋ ਸਕਦਾ ਇਹ ਫਰੀਦਕੋਟ ਵੀ ਭੇਜਦੇ ਹੋਣ, ਹੋ ਸਕਦਾ ਮੋਗੇ ਭੇਜਦੇ ਹੋਣ, ਹੋ ਸਕਦਾ ਤਰਨ ਤਾਰਨ ਵੀ ਇਹਨਾਂ ਦਾ ਕੰਮ ਹੋਵੇ, ਸਾਰਿਆਂ ਨੂੰ ਫੜਾਂਗੇ, 302 ਦਾ ਪਰਚਾ ਹੋਊ।
ਮੁੱਖ ਮੰਤਰੀ ਸਸਪੈਂਡ ਵੀ ਕੀਤੇ ਨੇ ਅਧਿਕਾਰੀ ਜੀ?